ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, ਜਨਮ ਤੁਮਾਰੇ ਲੇਖੇ ਸੰਸਥਾ ਵੱਲੋਂ BUNTY ਸਪੇਨ ਦੇ ਸ਼ਹਿਰ ਬੈਨੀਦੋਰਮ ਤੋਂ। ਦੋਸਤੋ, ਅੱਜ ਤੋਂ 5 ਦਿਨ ਪਹਿਲਾਂ ਯਾਨੀ ਕਿ 17 ਜਾਂ 18 ਤਰੀਕ ਨੂੰ ਮੈਂ ਇੱਕ ਵੀਡੀਓ ਰਿਕਾਰਡਿੰਗ ਪਾਈ ਸੀ ਆਪਣੀ ਵੀਡੀਓ। ਉਹ ਰਿਕਾਰਡਿੰਗ ਤੇ ਮੈਂ ਗੱਲ ਕਰਦਾ ਸੀ, ਸਾਡੇ ਦੋ ਤਿੰਨ ਭਰਾ ਸੀ ਜਿਹੜੇ ਵਲੈਂਸੀਆ ਸ਼ਾਇਦ ਮੇਰਾ ਖਿਆਲ ਰੇਲਵੇ ਸਟੇਸ਼ਨ ਤੇ ਜਾਂ ਬੱਸ ਸਟੈਂਡ ਤੇ ਬੈਠੇ ਸੀਗੇ ਤੇ ਉਹਨਾਂ ਦੀ ਰਿਕਾਰਡਿੰਗ ਪਾਈ ਸੀ ਮੈਂ ਤੇ ਬਾਅਦ 'ਚੋਂ ਮੇਰੇ ਕੋਲ ਆ ਗਿਆ ਸੀ। ਚਲੋ ਉਹ ਵੀਡੀਓ ਪਾਉਣ ਤੋਂ ਬਾਅਦ ਉਹ ਵੀਡੀਓ ਬਹੁਤ ਵੱਡੇ ਪੱਧਰ ਤੇ ਦੇਖੀ ਗਈ। ਉਸ ਤੋਂ ਬਾਅਦ ਬਹੁਤ ਸਾਰੇ ਮੈਸੇਜ ਤੇ ਫੋਨ ਆਏ ਤੇ ਜਿਹੜੇ ਫੋਨ ਆਏ ਉਹ ਤਾਂ ਉਹਨਾਂ ਕੋਲ ਜਿਨ੍ਹਾਂ ਕੋਲ ਨੰਬਰ ਸੀ ਉਹਨਾਂ ਨੇ ਫੋਨ ਕੀਤੇ, ਜਿਨ੍ਹਾਂ ਕੋਲ ਨੰਬਰ ਨਹੀਂ ਸੀ ਉਹਨਾਂ ਨੇ ਮੈਸੇਜ ਕੀਤੇ ਮੈਸੇਂਜਰ ਤੇ। ਉਹ ਮੈਸੇਜ ਦੇ ਵਿੱਚੋਂ ਸਭ ਤੋਂ ਜ਼ਿਆਦਾ ਮੈਸੇਜ ਜਿਹੜੇ ਆਏ ਆ, ਜੇ ਮੰਨ ਲਓ 10 ਮੈਸੇਜ ਦੇ ਵਿੱਚੋਂ ਜਿਹੜੇ 7 ਮੈਸੇਜ ਆਏ ਉਹ ਕੁੜੀਆਂ ਦੇ ਆਏ ਆ ਵੀ ਭਾਜੀ ਅਸੀਂ ਫਲਾਨੀ ਜਗ੍ਹਾ ਇੰਨੇ ਟਾਈਮ ਤੋਂ ਆਈਆਂ, ਸਾਨੂੰ ਕੰਮ ਨਹੀਂ ਮਿਲਦਾ ਜਾਂ ਇੱਦਾਂ। ਮੈਂ ਉਹ ਅੱਜ ਜਿਹੜੀ ਵੀਡੀਓ ਇਹ ਕੁੜੀਆਂ ਦੇ ਹੀ ਲਈ ਬਣਾ ਰਿਹਾ, ਜਿਹੜੀਆਂ ਕੁੜੀਆਂ ਆਈਆਂ। ਮੈਂ ਕਿਸੇ ਨੂੰ ਵੀ ਸਪੇਨ ਤੋਂ ਆਉਣ ਤੋਂ ਨਹੀਂ ਰੋਕਦਾ, ਕੋਈ ਵੀ ਆ ਸਕਦਾ। ਯੂਰਪ ਮੇਰਾ ਨਹੀਂ ਹੈਗਾ, ਅਸੀਂ ਯੂਰਪ ਤੇ ਹਾਂ, ਅਸੀਂ ਇੱਥੇ ਆਏ ਹਾਂ ਤੇ ਜਿਹੜਾ ਵੀ ਜਿਹਦਾ ਦਿਲ ਕਰਦਾ ਉਹ ਆ ਸਕਦਾ। ਜਿਹੜੇ ਮੁੰਡੇ ਹੁੰਦੇ ਨੇ ਉਹਨਾਂ ਨੂੰ ਕੋਈ ਕੰਮ ਨਹੀਂ ਆਉਂਦਾ ਉਹ, ਲੇਕਿਨ ਉਹ ਫਿਰ ਵੀ ਉਹ ਝੱਲ ਝੱਲ ਜਾਂਦੇ ਕਿਉਂਕਿ 7-8 ਮੁੰਡੇ ਇਕੱਠੇ ਰਹਿੰਦੇ ਹੁੰਦੇ ਆ, ਉਹਨਾਂ 'ਚ ਇੱਕ ਅੱਧਾ ਮੁੰਡਾ ਹੋਰ ਰਹਿ ਲੈਂਦਾ ਵਿੱਚ, ਕੰਬਲ ਥੱਲੇ ਗੱਦਾ ਸਿੱਟ ਲਿਆ ਸੌਂ ਗਏ। ਜਿੱਦਾਂ ਹੁਣ ਮੁੰਡਿਆਂ ਦੀ ਜਿਹਨਾਂ ਦੀ ਮੈਂ ਰਿਕਾਰਡਿੰਗ ਪਾਈ ਸੀ ਉਹਨਾਂ ਨੇ ਜੇ ਪਾਰਕ 'ਚ ਵੀ ਸੌਣਾ ਪੈ ਗਿਆ ਸੌਂ ਗਏ। ਲੇਕਿਨ ਕੁੜੀਆਂ ਵਾਸਤੇ ਇਹ ਕੰਮ ਬਹੁਤ ਔਖਾ। ਜੇ ਕੁੜੀ ਨੂੰ ਰਿਹਾਇਸ਼ ਵੀ ਲੱਭਣੀ, ਜਿੱਦਾਂ ਹੁਣ ਮੈਨੂੰ ਕੁੜੀਆਂ ਫੋਨ ਕਰਦੀਆਂ ਭਾਜੀ ਸਾਨੂੰ, ਉਹਨਾਂ ਨੂੰ ਜੇ ਰਿਹਾਇਸ਼ ਵੀ ਲੱਭਣੀ ਤਾਂ ਪਹਿਲਾਂ ਕਿਸੇ ਫੈਮਿਲੀ 'ਚ ਜਾਂ ਕੁੜੀਆਂ 'ਚ ਲੱਭਣੀ ਪੈਣੀ। ਦੂਜੀ ਗੱਲ ਤੇ ਪਾਰਕ 'ਚ ਸੌਣਾ ਵੀ ਔਖਾ ਕੁੜੀਆਂ ਵਾਸਤੇ, ਤੇ ਮੁੰਡਿਆਂ ਦੇ ਵਿੱਚ ਜਿੱਦਾਂ ਗਰੁੱਪਾਂ 'ਚ ਮੁੰਡੇ ਰਹਿੰਦੇ ਆ, ਕਿਸੇ ਨਾਲ ਇੱਦਾਂ ਰੱਖਣਾ ਵੀ ਔਖਾ। ਹਰ ਇੱਕ ਗੱਲੋਂ ਯਾਨੀ ਕਿ ਥੋੜ੍ਹੀਆਂ ਕੁੜੀਆਂ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਆ। ਇਸ ਕਰਕੇ ਜਿਹੜੀਆਂ ਵੀ ਕੁੜੀਆਂ ਆਉਣ ਜਿੱਦਾਂ ਜੀ ਸਦਕੇ ਆਉਣ, ਮੈਂ ਕੁੜੀਆਂ ਵਾਸਤੇ ਲੱਗਾ ਕਰਨ। ਜਿਹੜੇ ਇੱਥੇ ਕੰਮ ਚੱਲਦੇ ਆ, ਜੇ ਉਹਨਾਂ ਨੇ ਆਉਣਾ ਇਹ ਕੰਮ ਕੋਸ਼ਿਸ਼ ਕਰਨ ਸਿੱਖ ਕੇ ਆਉਣ। ਤੇ ਨਾਲ ਨਾਲ ਜਦੋਂ ਵੀ ਇਹ ਕੰਮ ਜਿਹੜਾ ਮੈਂ ਦੱਸਣ ਲੱਗਾ ਸਿੱਖਣਾ, ਉਸ ਤੋਂ ਬਾਅਦ YouTube ਤੇ ਜਾਂ Google ਤੇ ਜਾ ਕੇ Google Translate ਕਰਕੇ Google Translate ਦਾ ਜਿਹੜਾ ਐਪ ਡਾਊਨਲੋਡ ਕਰ ਲਓ ਜਾਂ Duolingo app ਆ ਉਹਨੂੰ ਡਾਊਨਲੋਡ ਕਰਕੇ ਥੋੜ੍ਹੀ ਬਹੁਤੀ ਜਿਹੜੀ ਵੀ ਮੁਲਕ ਤੁਸੀਂ ਜਾਣਾ ਉੱਥੇ ਦੀ ਲੈਂਗੁਏਜ ਜ਼ਰੂਰ ਸਿੱਖੋ, ਕਿਉਂਕਿ ਕੁੜੀਆਂ ਵਾਸਤੇ ਕੰਮ ਬਹੁਤ ਹੈਗਾ, ਕੋਈ ਸ਼ੱਕ ਵਾਲੀ ਗੱਲ ਨਹੀਂ ਵੀ ਕੰਮ ਨਹੀਂ ਹੈ, ਲੇਕਿਨ ਕੁੜੀਆਂ ਨੂੰ ਪ੍ਰੋਬਲਮ ਪੈਂਦੀ ਆ ਲੈਂਗੁਏਜ ਦੀ, ਕਿਉਂਕਿ ਸਪੇਨ ਇੱਕ ਐਸੀ ਕੰਟਰੀ ਆ ਯੂਰਪ ਦੇ ਵਿੱਚ, ਮਤਲਬ ਹੋਰ ਵੀ ਬਹੁਤ ਸਾਰੀਆਂ ਕੰਟਰੀਆਂ ਜਿੱਦਾਂ ਮੈਂ ਮੰਨ ਕੇ ਚਲੋ ਜਰਮਨ ਵੀ ਲਾ ਲਓ, ਫਰਾਂਸ ਵੀ ਲਾ ਲਓ ਜਾਂ ਸਪੇਨ ਵੀ, ਉਹਨਾਂ 'ਚੋਂ ਇੱਕ ਕੰਟਰੀ ਆ ਜਿਹੜੀਆਂ ਕੰਟਰੀਆਂ ਤੁਹਾਨੂੰ ਜੇ ਇੰਗਲਿਸ਼ ਆਉਂਦੀ ਵੀ ਆ ਉਹ ਤਾਂ ਵੀ ਨਹੀਂ ਤੁਹਾਡੇ ਨਾਲ ਬੋਲਦੇ, ਉਹ ਆਪਣੀ ਆਪਣੀ ਹੀ ਲੈਂਗੁਏਜ ਬੋਲਣੀ ਪਸੰਦ ਕਰਦੇ ਆ। ਤੁਸੀਂ ਜਿਹੜੇ ਵੀ ਮੇਰੇ ਸਪੇਨ ਦੇ ਵੀਰ ਇਹ ਵੀਡੀਓ ਦੇਖਣਗੇ ਉਹਨਾਂ ਨੂੰ ਪੁੱਛ ਕੇ ਦੇਖ ਲਿਓ, ਤੁਸੀਂ ਕਿਸੇ ਵੀ ਦਫ਼ਤਰ 'ਚ ਜਾਓਗੇ ਨਾ, ਉਹ ਚੰਗੀ ਭਲੀ ਇੰਗਲਿਸ਼ ਬੋਲਦੇ ਵੀ ਹੋਣਗੇ, ਪੜ੍ਹੇ ਵੀ ਬਾਹਰ ਹੋਣਗੇ, ਲੇਕਿਨ ਉਹ ਪਹਿਲ ਆਪਣੀ ਹੀ ਬੋਲੀ ਨੂੰ ਦਿੰਦੇ ਆ ਵੀ ਤੁਸੀਂ ਸਾਡੇ ਨਾਲ ਸਾਡੀ ਬੋਲੀ ਬੋਲੋ। ਸਾਡੇ ਇੰਡੀਆ ਉਲਟ ਆ, ਅਸੀਂ ਤਾਂ ਗੱਲ ਕਰਦੇ ਕਰਦੇ ਜਿੱਦਾਂ ਵਿੱਚ ਮੈਂ ਹੀ ਜਿੱਦਾਂ ਗੱਲ ਕਰਦਾ ਕਰਦਾ 50 ਲਫ਼ਜ਼ ਇੰਗਲਿਸ਼ ਦੇ ਬੋਲ ਜਾਣੇ ਆ, ਲੇਕਿਨ ਇਹ ਨਹੀਂ, ਇਹ ਹਰ ਇੱਕ ਪ੍ਰੋਪਰ ਲਫ਼ਜ਼ ਨੂੰ ਸਪੈਨਿਸ਼ 'ਚ ਬੋਲਦੇ ਆ, ਹਰ ਇੱਕ ਉਹ ਲਫ਼ਜ਼ ਨੂੰ ਸਪੈਨਿਸ਼ 'ਚ ਬੋਲਦੇ ਆ ਜਿਹੜਾ ਜਿੱਦਾਂ ਬਣਿਆ ਆ। ਇਸ ਕਰਕੇ ਮੈਂ ਕੁੜੀਆਂ ਨੂੰ ਇਹ ਕਹੂੰਗਾ ਵੀ ਇੰਗਲਿਸ਼ ਦੀ ਇੱਥੇ ਇੰਨੀ ਕੋਈ ਜ਼ਿਆਦਾ ਨਹੀਂ ਵੈਲਿਊ ਹੈ, ਜ਼ਿਆਦਾ ਇੰਗਲਿਸ਼ ਨੂੰ ਕੋਈ ਤਵੱਜੋ ਨਹੀਂ ਦਿੰਦਾ। ਤੇ ਜੇ ਤੁਸੀਂ ਕੋਸ਼ਿਸ਼ ਕਰੋ ਤੁਸੀਂ ਸਪੈਨਿਸ਼, ਜੇ ਤੁਸੀਂ ਆਉਣਾ ਬਾਹਰ ਜੇ ਤੁਸੀਂ ਜਰਮਨ ਜਾਣਾ ਜਰਮਨ ਦੀ ਭਾਸ਼ਾ, ਜੇ ਸਪੇਨ ਆਉਣਾ ਸਪੇਨ ਦੀ ਸਪੈਨਿਸ਼, ਜਾਂ ਫਰੈਂਚ ਜਾਣਾ ਫਰੈਂਚ, ਜਿੱਥੇ ਵੀ ਜਾਣਾ ਉੱਥੇ ਦੀ ਵੱਧ ਤੋਂ ਵੱਧ ਤੁਹਾਨੂੰ ਦਿਨਾਂ ਦੇ ਨਾਂ, ਤੁਹਾਡਾ ਕੀ ਹਾਲ ਆ, ਤੁਹਾਡੀ ਉਮਰ ਕਿੰਨੀ ਆ, ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਬੇਸਿਕਲੀ 15-20 ਚੀਜ਼ਾਂ ਤੁਸੀਂ ਜ਼ਰੂਰ ਸਿੱਖੋ, ਤਾਂ ਕਿ ਜਦੋਂ ਤੁਸੀਂ ਕਿਤੇ ਕੰਮ ਕਰਨ ਜਾਓ ਤੁਹਾਨੂੰ ਔਖ ਨਾ ਹੋਵੇ ਕੁੜੀਆਂ ਨੂੰ। ਕਿਉਂਕਿ ਕੁੜੀਆਂ ਲਈ ਆਪਸ਼ਨ ਕੰਮਾਂ ਦੇ ਕਾਫੀ ਹੈ ਇੱਥੇ ਕਿਤੇ ਵੀ। ਉਹਦੀ ਵਜ੍ਹਾ ਕਿਉਂਕਿ ਪਾਰਲਰ ਦੇ ਕੰਮ ਬਹੁਤ ਆ, ਠੀਕ ਆ ਨਾ। ਕੁੜੀਆਂ ਇੱਥੇ ਦੀਆਂ ਜਿਹੜੀਆਂ ਲੇਡੀਜ਼ ਆ ਇੱਥੇ ਸਪੇਨ ਦੀਆਂ, ਉਹਨਾਂ ਨੂੰ ਪਤਾ ਨਹੀਂ ਧਾਗੇ ਨਾਲ ਵੀ, ਯਾਨੀ ਕਿ ਆਪਾਂ ਕਰਦੇ ਆ ਨਾ ਥ੍ਰੈਡਿੰਗ ਕਰਦੇ ਆ, ਇੱਥੇ ਜ਼ਿਆਦਾ ਦੂਜਾ ਹੁੰਦੇ ਵੈਕਸ ਨਾ ਕਰਦੇ ਮੇਰਾ ਖਿਆਲ। ਧਾਗੇ ਵਾਲਿਆਂ ਨੂੰ ਇਹ ਧਾਗਾ ਬਹੁਤ ਪਸੰਦ ਕਰਦੇ ਆ ਲੋਕੀ, ਵੀ ਨਵੀਂ ਚੀਜ਼ ਇਹਨਾਂ ਨੂੰ ਲੱਗਦੀ ਆ। ਤੇ ਆਪਣਾ ਮੋਸਟ ਆਫ ਜਿਹੜੀਆਂ ਕੁੜੀਆਂ ਆਪਣੇ ਜ਼ਿਆਦਾਤਰ ਕੁੜੀਆਂ ਨੂੰ ਇਹ ਕੰਮ ਆਉਂਦਾ ਹੀ ਆ। ਤੇ ਪਾਰਲਰ ਦਾ ਕੰਮ ਸਿੱਖ ਕੇ ਆਓ, ਜਾਂ ਜਿੱਦਾਂ ਨੇਲ ਦਾ ਕੰਮ ਅੱਜ ਕੱਲ੍ਹ ਬਹੁਤ ਚੱਲਦਾ, ਤੇ ਮਹਿੰਦੀ ਦਾ ਕੰਮ ਜਿਹੜਾ ਇੱਥੇ ਬਹੁਤ ਘੱਟ ਆ। ਮਹਿੰਦੀ ਦਾ ਕੰਮ ਆਪਣੇ ਇੰਡੀਅਨ ਜਿੱਦਾਂ ਕੋਈ ਫੈਸਟੀਵਲ ਹੁੰਦਾ ਜਾਂ ਕੋਈ ਤਿਉਹਾਰ ਹੁੰਦਾ, ਜਿੱਦਾਂ ਕੱਲ੍ਹ ਦੀਵਾਲੀ ਸੀ ਜਾਂ ਵਰਤ ਤੇ ਆਪਣੇ ਦੇਸੀ ਲੇਡੀ ਜਿਹੜੀਆਂ ਉਹਨਾਂ ਨੇ ਮਹਿੰਦੀ ਲਵਾ ਲਈ ਤੇ ਲਵਾ ਲਈ, ਨਹੀਂ ਤਾਂ ਗੋਰੇ ਘੱਟ ਮਹਿੰਦੀ ਲਵਾਉਂਦੇ ਆ ਜਾਂ ਸਪੈਨਿਸ਼ ਘੱਟ ਲਵਾਉਂਦੇ ਆ, ਠੀਕ ਆ। ਤੇ ਫਿਰ ਕਈਆਂ ਨੂੰ ਇਨਫੈਕਸ਼ਨ ਦੀ ਪ੍ਰੋਬਲਮ ਆ, ਮਹਿੰਦੀ ਤੋਂ ਵੀ ਇਨਫੈਕਸ਼ਨ ਹੋ ਜਾਂਦੀ ਆ। ਇਸ ਕਰਕੇ ਜਿਹੜੇ ਜ਼ਿਆਦਾ ਕੰਮ ਚੱਲਦੇ ਆ ਉਹ ਇੱਥੇ ਇਹੀ ਆ ਕਿ ਤੁਸੀਂ ਮਤਲਬ ਕੁੜੀਆਂ ਵਾਸਤੇ ਸਪੈਸ਼ਲ ਨੇਹਾਂ ਦਾ ਕੰਮ ਤੇ ਧਾਗੇ ਦਾ ਕੰਮ ਵੀ ਚੱਲ ਜਾਂਦਾ, ਕੁੜੀਆਂ ਨੂੰ ਮਿਲ ਜਾਂਦਾ ਕੰਮ, ਕਿਉਂਕਿ ਲੇਡੀਜ਼ ਨੂੰ ਜ਼ਿਆਦਾ ਚੈਕਿੰਗ ਦੀ ਵੀ ਘੱਟ ਪ੍ਰੋਬਲਮ ਹੈ। ਇੱਕ ਹੋਰ ਗੱਲ ਦੱਸ ਦਵਾਂ, ਕੁੜੀਆਂ ਨੂੰ ਜ਼ਿਆਦਾ ਪੁਲਿਸ ਵੀ ਘੱਟ ਰੋਕਦੀ ਆ, ਠੀਕ ਆ, ਤੇ ਮੁੰਡਿਆਂ ਨੂੰ ਜ਼ਿਆਦਾ ਪੁਲਿਸ ਚੈੱਕ ਕਰਦੀ, ਕੁੜੀਆਂ ਨੂੰ ਘੱਟ ਕਰਦੀ ਆ ਪੁਲਿਸ ਚੈੱਕ। ਹਾਂ, ਕੰਮ ਤੇ ਕਿਤੇ ਫੜੀਆਂ ਜਾਣ ਵੱਖਰੀ ਗੱਲ, ਅੱਜ ਕੋਈ ਛਾਪਾ ਪੈ ਜਾਵੇ, ਮਾੜੀ ਕਿਸਮਤ ਵਾਲੀ ਹੋਵੇ, ਲੇਕਿਨ ਕੁੜੀਆਂ ਨੂੰ ਜ਼ਿਆਦਾ ਨਹੀਂ। ਕਦੀ ਤੁਸੀਂ ਸੁਣਿਆ ਹੀ ਹੋਣਾ ਵੀ ਕਦੀ ਸੁਣਿਆ ਵੀ ਕੋਈ ਕਿਸੇ ਕੁੜੀ ਡਿਪੋਰਟ ਕੀਤੀ ਆ ਜਾਂ ਨਹੀਂ, ਬਹੁਤ ਘੱਟ ਪੁਲਿਸ ਫੜਦੀ ਆ, ਮੁੰਡਿਆਂ ਨੂੰ ਜ਼ਿਆਦਾਤਰ ਕਰਦੀ ਆ ਕੁੜੀ ਪੁਲਿਸ ਤੰਗ। ਤੇ ਇਸ ਕਰਕੇ ਕੁੜੀਆਂ ਜਦੋਂ ਵੀ ਆਉਣ ਆਪਣੇ ਰਿਸ਼ਤੇਦਾਰਾਂ ਨਾਲ ਗੱਲ ਕਰਕੇ ਆਉਣ, ਪੱਕੀ ਗੱਲ ਕਰਕੇ ਆਉਣ ਵੀ ਅਸੀਂ ਆਉਣ ਲੱਗੀਆਂ, ਸਾਨੂੰ ਸਾਂਭ ਲਿਓ। ਤੇ ਰਿਸ਼ਤੇਦਾਰਾਂ ਨੂੰ ਮੇਰੀ ਅਪੀਲ ਆ ਕਿ ਜਿਹੜਾ ਵੀ ਕੁੜੀਆਂ ਨੂੰ ਸੱਦਣਾ ਆ ਉਹ ਉਹਨਾਂ ਨੂੰ ਸੱਚ ਦੱਸੋ ਇੱਥੇ ਦੇ ਹਾਲਾਤ ਕੀ, ਮੇਰੀ ਵੀਡੀਓ ਘੱਲ ਦਿਓ, ਇੱਥੇ ਦੇ ਹਾਲਾਤ ਕੰਮ ਦੇ ਮਾੜੇ ਹੀ ਆ, ਪਹਿਲੀ ਗੱਲ ਤਾਂ ਇਹ ਆ। ਤੇ ਜੇ ਸੱਦਣਾ ਹੀ ਆ ਤਾਂ ਉਹਨਾਂ ਨੂੰ ਸੱਚ ਦੱਸੋ, ਉਹਨਾਂ ਨੂੰ ਘਰ ਰੱਖੋ, ਸਾਂਭੋ, ਨਹੀਂ ਤਾਂ ਉਹਨਾਂ ਨੂੰ ਜਵਾਬ ਦੇ ਦਿਓ। 5 ਮਿੰਟ ਲਈ ਗੁੱਸਾ ਲੱਗੂਗਾ, ਇੱਥੇ ਆਉਂਦੀਆਂ ਜਦੋਂ ਇੱਥੇ ਆ ਕੇ ਵਿਚਾਰੀਆਂ ਜ਼ਿਆਦਾ ਪਰੇਸ਼ਾਨ ਹੁੰਦੀਆਂ, ਉਹ ਜ਼ਿਆਦਾ ਦੁੱਖ ਹੁੰਦਾ। ਤੇ ਆਪਣੀ ਕੋਸ਼ਿਸ਼ ਇਹੀ ਆ ਜਿੰਨੇ ਵੀ ਮੁੰਡੇ ਕੁੜੀਆਂ ਵੱਧ ਤੋਂ ਵੱਧ ਉਹਨਾਂ ਨੂੰ ਅਸੀਂ ਕੰਮ ਤੇ ਲਵਾਈਏ ਵੱਧ ਤੋਂ ਵੱਧ। ਬਾਕੀ ਮੇਰਾ ਭਰਾ ਸਾਡਾ ਅਮਰੀਕ, ਉਹ ਵੀਡੀਓ ਬਹੁਤ ਪਾਉਂਦਾ, ਉਹ ਵੀ ਬਹੁਤ ਮਦਦ ਕਰਦਾ ਉੱਧਰ, ਜਾਂ ਹੋਰ ਯੂਟਿਊਬਰ ਕਾਫੀ ਜਿਹੜੇ ਵੀਡੀਓ ਪਾ ਕੇ ਮਦਦ ਕਰਦੇ ਆ। ਤੇ ਕੋਸ਼ਿਸ਼ ਇਹੀ ਹੁੰਦੀ ਹੈ ਜਿਹੜੇ ਕੱਚੇ ਬੰਦੇ ਉਹਨਾਂ ਦੀ ਮਦਦ ਕਰੀਏ, ਪਰ ਕੱਚੇ ਬੰਦਿਆਂ ਨੂੰ ਵੀ ਚਾਹੀਦਾ ਕੁਛ ਨਾ ਕੁਛ ਕੰਮ ਸਿੱਖ ਕੇ ਆਉਣ, ਕਿਉਂਕਿ ਯਾਰ ਅਸੀਂ ਜੇ ਪੁਰਾਣੇ ਬੈਠੇ ਹਾਂ ਤੁਹਾਡੀ ਮਦਦ ਕਰਨ ਨੂੰ ਬੈਠੇ ਹਾਂ, ਲੇਕਿਨ ਸਾਡੀ ਵੀ ਇੱਕ ਲਿਮਟ ਆ, ਅਸੀਂ ਉੱਥੇ ਤੱਕ ਹੀ ਮਦਦ ਕਰ ਸਕਦੇ ਹਾਂ। ਮੈਂ ਤੁਹਾਨੂੰ ਕੰਮ ਤੇ ਲਵਾ ਦਾਂ ਜਾਂ ਕੋਈ ਹੋਰ ਬੰਦਾ ਤੁਹਾਨੂੰ ਕੰਮ ਤੇ ਲਵਾ ਦੇਵੇ, ਮਾਲਕ ਕਹੇ ਯਾਰ ਮੈਨੂੰ ਤੰਦੂਰ ਤੇ ਬੰਦਾ ਚਾਹੀਦਾ ਜਿਹੜਾ ਤੰਦੂਰ ਵਾਲਾ, ਤੇ ਉਹ ਬੰਦੇ ਨੇ ਵਿਚਾਰੇ ਨੇ ਕਦੇ ਤੰਦੂਰ ਦੇਖਿਆ ਹੀ ਨਹੀਂ ਹੁੰਦਾ, ਉਹ ਕਹਿੰਦਾ ਯਾਰ ਹਾਂ ਤੰਦੂਰ ਸੁਣਿਆ ਆ। ਤੇ ਉੱਥੇ ਫਿਰ ਸਾਨੂੰ ਬੰਦੇ ਕਹਿੰਦੇ ਯਾਰ ਭਾਈ ਸਾਨੂੰ ਲਵਾਓ ਤਾਂ ਸਹੀ, ਅਸੀਂ ਕੰਮ ਆਪੇ ਸਿੱਖ ਲਵਾਂਗੇ। ਲੇਕਿਨ ਜਿੱਥੇ ਚਾਹੀਦਾ ਤੰਦੂਰ ਵਾਲਾ ਬੰਦਾ, ਉੱਥੇ ਉਹਨਾਂ ਨੂੰ ਅਨਟ੍ਰੇਨਡ ਬੰਦਾ ਥੋੜ੍ਹੀ ਚਾਹੀਦਾ। ਇਸ ਕਰਕੇ ਜਿੱਥੇ ਹੁਣ ਮਿਸਤਰੀ ਦੇ ਕੰਮ ਤੇ ਸਾਨੂੰ ਮਿਸਤਰੀ ਚਾਹੀਦਾ ਹੋਵੇ ਕਿਸੇ ਬੰਦੇ ਨੂੰ, ਉਹ ਕਹੇ ਮਿਸਤਰੀ ਘੱਲ ਦਿਓ, ਤੇ ਬੰਦਾ ਕਹੇ ਜੀ ਤੁਸੀਂ ਮੈਨੂੰ ਘੱਲ ਦਿਓ ਮੈਂ ਹਫ਼ਤੇ ਹੀ ਸਿੱਖ ਲਊਂ। ਚਾਹੀਦਾ ਤਾਂ ਉਹਨਾਂ ਨੂੰ ਮਿਸਤਰੀ ਆ, ਤੇ ਸਿੱਖੂ ਕਿਹਦੇ ਕੋਲੋਂ?
ਠੀਕ ਹੈ ਨਾ? ਇਸ ਕਰਕੇ ਥੋੜ੍ਹਾ ਬਹੁਤਾ ਕੰਮ ਜ਼ਰੂਰ ਆਉਣਾ ਚਾਹੀਦਾ। ਕੁੜੀਆਂ ਨੂੰ ਮੈਂ ਦੱਸ ਦਿੱਤਾ ਵੀ ਤੁਸੀਂ ਥੋੜ੍ਹੀ ਬਹੁਤੀ ਲੈਂਗੁਏਜ ਜ਼ਰੂਰ ਸਿੱਖੋ। ਜੇ ਸਪੇਨ ਚ ਆਉਣਾ ਤਾਂ ਥੋੜ੍ਹੀ ਬਹੁਤੀ ਸਪੇਨ ਦੀ ਲੈਂਗੁਏਜ ਨਾ ਔਖੀ ਨਹੀਂ ਹੈ। ਤੇ YouTube ਤੇ ਬਹੁਤ ਸਾਰੇ ਕਲਾਸਾਂ ਦਿੰਦੇ ਆ ਫ੍ਰੀ ਦੀਆਂ, YouTube ਤੇ ਤਾਂ ਵੈਸੇ ਹੀ ਫ੍ਰੀ ਆ, ਤੇ ਜ਼ਰੂਰ ਕਰੋ। ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਆਪਣੇ ਬੰਦਿਆਂ ਦੀ ਮਦਦ ਕਰੀਏ, ਪਰ ਬੰਦਿਆਂ ਨੂੰ ਕੋਈ ਨਾ ਕੋਈ ਕੰਮ ਸਿੱਖਣਾ ਚਾਹੀਦਾ। ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।